ਸਾਡਾ ਜਨਮ ਹੋਇਆ ਸੀ, ਉਹ ਪਹਿਲਾ ਜਨਮ ਸੀ ਸਿਫਤ ਸਲਾਹ ਕਰਨ ਵਾਸਤੇ, ਪ੍ਰੇਮ ਕਰਨ ਵਾਸਤੇ। ਔਰ ਗੁਰੂ ਸਾਹਿਬ ਨੇ ਉਦਾਹਰਨਾਂ ਦਿੱਤੀਆਂ। ਪੁੱਛੀਏ ਮਹਾਰਾਜ ਪਹਿਲਾ ਜਨਮ ਕਿਉਂ? ਦੂਜੇ ਤੇ ਕਰਮਾਂ ਕਰਕੇ ਨੇ, ਦੂਜੇ ਤੇ ਕਰਮਾਂ ਕਰਕੇ ਹੋਏ, ਪਹਿਲਾ ਜਨਮ ਕਿਉਂ? ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, 100 ਉਲਾਮੇ ਦਿਨੈ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਣ ਛੱਡ ਕੇ ਕਰੰਗੀ ਲੱਗਾ ਹੰਸ। ਸਿਫਤ ਸਲਾਹ, ਇਹਦੇ ਵਿੱਚੋਂ ਸਾਫ਼ ਹੋ ਗਿਆ ਕਿ ਪਹਿਲਾ ਜਨਮ ਬੰਦੇ ਦਾ ਸਿਫਤ ਕਰਨ ਵਾਸਤੇ ਸੀ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸਾਡਾ ਜਨਮ, ਸਾਨੂੰ ਮਨੁੱਖਾ ਸਰੀਰ ਮਿਲਿਆ ਨਿਰੰਤਰ ਪਰਮਾਤਮਾ ਦੀ ਕੀਰਤੀ ਵਾਸਤੇ, ਨਿਰੰਤਰ ਉਹਦੀ ਸਿਫਤ ਵਾਸਤੇ। ਹੁਣ ਇਹ ਸਾਡਾ ਵੱਖਰਾ ਸਿਸਟਮ ਹੈ ਕਿ ਧਰਮਾਂ ਨੇ ਇਸ ਨੂੰ ਸਿਰਫ ਤੇ ਸਿਰਫ ਇੱਕ ਸੰਗਲ, ਧਰਮ ਨੂੰ ਸਿਰਫ ਤੇ ਸਿਰਫ ਇੱਕ ਬੋਝ ਵਾਂਗੂ ਪੇਸ਼ ਕੀਤਾ ਸੰਸਾਰ ਵਿੱਚ, ਵੀ ਇੱਕ ਤਰ੍ਹਾਂ ਦਾ ਬੋਝ ਹੈ, ਇੱਕ ਤਰ੍ਹਾਂ ਦਾ ਬੰਧਨ ਹੈ। ਬੜੇ ਬੜੇ ਕਰਮਾਂ ਦੀਆਂ ਪੰਡਾਂ ਬੰਨ੍ਹ ਕੇ ਗਲ ਵਿੱਚ ਪਾ ਦਿੱਤੀਆਂ, ਕਈ ਉਲਝਣਾਂ ਪੈਦਾ ਕਰ ਦਿੱਤੀਆਂ। ਇੱਧਰ ਨੂੰ ਮੂੰਹ ਕਰਕੇ ਰੋਟੀ ਖਾਓ, ਇੱਧਰ ਨੂੰ ਮੂੰਹ ਕਰਕੇ ਇਸ਼ਨਾਨ ਕਰੋ, ਇੱਧਰ ਲੱਤਾਂ ਕਰਕੇ ਸੌਂ ਜਾਓ, ਜਦੋਂ ਉੱਠਣਾ ਦੂਜੇ ਪਾਸੇ ਮੂੰਹ ਕਰਕੇ ਉੱਠੋ। ਇਹ ਤੇ ਜਾਲ ਪਾ ਦਿੱਤੇ ਬੰਦੇ ਨੂੰ, ਧਰਮ ਕਿੱਥੇ ਹੈ ਇੱਥੇ? ਫਿਰ ਜਦੋਂ ਸੂਰਜ ਇੰਨਾ ਚੜ੍ਹ ਗਿਆ ਉਦੋਂ ਇੱਧਰ ਨੂੰ ਮੂੰਹ ਕਰਕੇ ਪਾਣੀ ਸਿੱਟਣਾ, ਜਦੋਂ ਇੰਨੀ ਰਾਤ ਪੈ ਗਈ ਇਹ ਕੰਮ ਕਰਨਾ, ਇਹ ਤਾਂ ਜਾਲ ਪਾ ਦਿੱਤੇ ਬੰਦੇ ਨੂੰ, ਧਰਮ ਤੇ ਪਾਸੇ ਰਹਿ ਗਿਆ। ਧਰਮ ਸਿਰਫ ਇੱਕ ਹੈ ਕਿ ਬੰਦੇ ਦਾ ਮਨ ਨਾਮ ਨਾਲ ਕਿਵੇਂ ਜੁੜਦਾ ਹੈ। ਉਹਦੇ ਜਿਹੜੇ ਸਹਾਇਕ ਕਰਮ ਨੇ ਉਹ ਜ਼ਰੂਰ ਦਿੱਤੇ ਨੇ ਕਿ ਨਾਮ ਨਾਲ ਜੁੜਨ ਵਾਸਤੇ ਜਿਹੜੀਆਂ ਚੀਜ਼ਾਂ ਕੰਮ ਕਰਦੀਆਂ ਨੇ ਉਹਨਾਂ ਨੂੰ ਵਰਤ ਜ਼ਰੂਰ, ਕਿਉਂਕਿ ਸਿੱਧਾ ਬੰਦਾ ਨਾਮ ਨਾਲ ਨਹੀਂ ਜੁੜ ਸਕਦਾ। ਆ ਜਿੰਨੇ ਕਰਮ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਨਾ, ਸਵੇਰ ਤੋਂ ਸ਼ਾਮ ਤੱਕ ਧਰਮ ਦੇ ਕਰਮ ਜਿਨ੍ਹਾਂ ਨੂੰ ਕਹਿੰਦੇ ਆ, ਉਹ ਕਰਮ ਕਾਂਡ ਨਹੀਂ, ਉਹ ਕਰਮ ਨਾਮ ਦੇ ਸਹਾਇਕ ਨੇ ਕਿ ਨਾਮ ਨਾਲ ਕਿਵੇਂ ਜੁੜਨਾ ਹੈ। ਮੁੱਖ ਮੁੱਦਾ ਸਿੱਖ ਦਾ ਨਾਮ ਨਾਲ ਜੁੜਨਾ ਹੈ, ਤੇ ਜਿਹੜੇ ਕਰਮ ਨਾਮ ਨਾਲ ਜੁੜਨ ਦੇ ਵਿੱਚ ਵਿਘਨ ਬਣਦੇ ਨੇ, ਸਿੱਖ ਉਹਨਾਂ ਨੂੰ ਤੋੜੀ ਜਾਂਦਾ, ਛੱਡੀ ਜਾਂਦਾ ਹੈ। ਤੇ ਜਿਹੜੇ ਕਰਮ ਕੀਤਿਆਂ ਨਾਮ ਵਿੱਚ ਸਹਿਜੇ ਬੰਦਾ ਜੁੜਦਾ ਹੈ, ਉਹ ਕਰਮ ਸਿੱਖ ਪਰਪੱਕ ਕਰਦਾ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਕਹਾਂ ਕਿ ਇੱਕ ਕਰਮ ਹੈ, ਦੋ ਪ੍ਰਕਾਰ ਦੇ ਕਰਮ ਨੇ, ਆਪ ਜੀ ਨੇ ਕਰਕੇ ਵੇਖ ਲੈਣੇ। ਉਹਨਾਂ ਵਿੱਚੋਂ ਇੱਕ ਕਰਮ ਗੁਰੂ ਸਾਹਿਬ ਨੇ ਦ੍ਰਿੜ ਕਰਾਇਆ ਵੀ ਜ਼ਰੂਰ ਕਰੀਂ, ਹੈ ਉਹ ਕਰਮ ਇੱਕ ਕਰਮ ਤੋਂ ਰੋਕਿਆ ਵੀ ਇਹ ਨਾ ਕਰੀਂ। ਉਹਨਾਂ ਨੂੰ ਤੁਸੀਂ ਇੱਕ ਨੂੰ ਕਰਕੇ ਵੇਖ ਲੈਣਾ ਤੇ ਦੂਜੇ ਨੂੰ ਕਰਕੇ ਵੇਖ ਲੈਣਾ। ਜਿਹਦੇ ਤੋਂ ਰੋਕਿਆ ਉਹ ਕਰਕੇ ਵੇਖਣਾ, ਸਾਰਾ ਦਿਨ ਬਾਣੀ ਵਿੱਚ ਨਾਮ ਵਿੱਚ ਬੰਦੇ ਦਾ ਮਨ ਨਹੀਂ ਲੱਗੇਗਾ। ਤੇ ਜਿਹੜਾ ਕਰਨ ਵਾਸਤੇ ਕਿਹਾ ਉਹਨੂੰ ਕਰਕੇ ਵੇਖ ਲੈਣਾ, ਸਾਰਾ ਦਿਨ ਯਤਨ ਕਰਨ ਤੋਂ ਬਿਨਾਂ ਮਨ ਨਾਮ ਵਿੱਚ ਲੱਗੇਗਾ। ਉਹ ਕਰਮ ਕਿਹੜਾ ਹੈ? ਉਹ ਕਰਮ ਗੁਰਸਿੱਖ ਨੂੰ ਕਿਹਾ ਹੈ ਕਿ ਸੂਰਜ ਚੜ੍ਹਨ ਤੋਂ ਜਿਹੜਾ ਪਹਿਲਾ ਵਕਤ ਹੈ 2-2.5 ਘੰਟੇ ਦਾ, ਉਦੋਂ ਜਾਗ ਪਵੀਂ। ਇਹ ਅੰਮ੍ਰਿਤ ਵੇਲਾ ਜਾਗਣਾ ਇੱਕ ਕਰਮ ਹੈ, ਬਿਲਕੁਲ ਕਰਮ ਹੈ। ਸਰੀਰ ਨੇ ਉੱਠਣਾ ਹੈ ਨਾ, ਸਰੀਰ ਜਾਗਦਾ ਪਿਆ, ਸੁੱਤਾ ਸੀ ਸਰੀਰ ਉੱਠਿਆ। ਫਿਰ ਸਤਿਗੁਰੂ ਨੇ ਕਿਹਾ ਇਸ਼ਨਾਨ ਕਰ। ਹੁਣ ਇੱਕ ਕਰਮ ਹੈ ਇਸ਼ਨਾਨ ਕਰਨਾ, ਉੱਠਣਾ ਵੀ ਕਰਮ ਹੈ। ਫਿਰ ਕਿਹਾ ਵੀ ਹੁਣ ਤੂੰ ਜੇ ਤੈਨੂੰ ਬਾਣੀ ਆਉਂਦੀ ਹੈ ਤਕਰੀਬਨ punjabi ਕੋਈ ਔਖੀ ਨਹੀਂ, ਹੁਣ ਬਾਣੀ ਦਾ ਪਾਠ ਕਰ, ਸਿਮਰਨ ਕਰ ਨਾਮ ਦਾ, ਹੁਣ ਨਾਮ ਜਪ। ਨਾਮ ਜਪਣਾ ਔਰ ਬਾਣੀ ਪੜ੍ਹਨੀ ਵੀ ਇੱਕ ਕਰਮ ਹੈ। ਇਹ ਗੁਰੂ ਨੇ ਸਵੇਰੇ 3-4 ਕਰਮ ਦੱਸੇ ਤੇ ਨਾਲ ਦੱਸਿਆ ਸੂਰਜ ਉੱਗਣ ਤੋਂ ਪਹਿਲਾਂ ਉੱਠੀ, ਕਰਮ ਕਹਿ ਦਿੱਤਾ। ਮਹਾਰਾਜ ਫਿਰ ਇਹ ਤੇ ਵੀ ਨਾ ਕਰਮ ਕਾਂਡ ਹੋ ਗਿਆ। ਕਹਿਣ ਲੱਗੇ ਕਰਮ ਕਾਂਡ ਨਹੀਂ, ਤੂੰ ਇਹ ਕਰਕੇ ਵੇਖ ਤੇ ਸਾਰਾ ਦਿਨ ਵੇਖੀ ਤੇਰਾ ਮਨ ਆਪੇ ਨਾਮ ਵਿੱਚ ਰੁੱਝਿਆ ਰਹੇਗਾ, ਆਪਣੇ ਆਪ ਤੇਰਾ ਮਨ ਸਹਿਜੇ ਜੁੜੇਗਾ। ਤੇ ਇੱਕ ਕਰਮ ਉਸੇ ਟਾਈਮ ਤੇ ਰੋਕਿਆ। ਉਹ ਕਰਮ ਕਿਹੜਾ ਸੀ? ਕਿ ਸੂਰਜ ਚੜ੍ਹਨ ਤੋਂ 2-2.5 ਘੰਟੇ ਪਹਿਲਾਂ ਸਵੀਂ ਨਾ, ਨੀਂਦ ਵਿੱਚ ਨਾ ਜਾਈਂ। ਉਹ ਰੋਕਿਆ, ਉਹ ਬੰਦ ਕਰਾ ਦਿੱਤਾ। ਤੇ ਜੇ ਗੁਰੂ ਦੇ ਹੁਕਮ ਦੀ ਉਲੰਘਣਾ ਕਰਦਾ ਸਿੱਖ, ਜੋ ਉਸ ਵਕਤ ਨੂੰ ਨੀਂਦ ਲਈ ਵਰਤ ਲੈਂਦਾ ਹੈ, ਸੌਣ ਵਾਸਤੇ ਵਰਤ ਲੈਂਦਾ ਹੈ, ਤੇ ਬਾਣੀ ਪੜ੍ਹਨ ਵਾਲਿਆਂ ਨੂੰ ਪੁੱਛੋ, ਸਾਰਾ ਦਿਨ ਉਹ ਕਲਪਦੇ ਨੇ ਵੀ ਬਾਣੀ ਵਿੱਚ ਮਨ ਨਹੀਂ ਜੁੜਦਾ, ਅੱਜ ਸਵੇਰੇ ਨਹੀਂ ਜਾਗਿਆ ਗਿਆ। ਹੈ ਨਾ ਕਰਮ ਇਹ ਸਹਾਇਕ? ਸਹਾਇਕ ਕਰਮ ਜਿਹੜੇ ਨਾਮ ਜਪਣ ਵਿੱਚ, ਸ਼ਬਦ ਨਾਲ ਜੁੜਨ ਵਿੱਚ, ਗੁਰੂ ਨਾਲ ਜੁੜਨ ਵਿੱਚ ਸਹਾਇਤਾ ਕਰਦੇ ਨੇ, ਉਹ ਕਰਮ ਸਿੱਖ ਨੂੰ ਦਿੱਤੇ ਨੇ। ਤੇ ਜਿਹੜਾ ਕਰਮ ਕੀਤਿਆਂ ਬੰਦੇ ਦਾ ਮਨ ਨਾਮ ਨਾਲੋਂ ਟੁੱਟ ਜਾਂਦਾ ਹੈ, ਉਹਦੇ ਤੋਂ ਗੁਰੂ ਨੇ ਰੋਕਿਆ ਹੈ। ਇਸ ਕਰਕੇ ਬੜਾ ਸਖਤ ਕਿਹਾ ਫਰੀਦ ਸਾਹਿਬ ਨੇ, ਕਿਹਾ ਫਰੀਦਾ ਪਿਛਲ ਰਾਤ ਨਾ ਜਾਗਿਓਏ, ਜੀਵੰਦੜੋ ਮੋਏ ਹੋਏ। ਬੜੀ ਚੋਟ ਮਾਰੀ। ਕਿਆ ਹੈ? ਮੁਰਦਾ ਹੈ, ਇਹ ਆਦਮੀ ਨਹੀਂ ਹੈ, ਮੁਰਦੇ ਵਾਂਗ ਹੈ। ਕਿਉਂ ਕਹਿਣਾ ਪਿਆ? ਤਾਂ ਕਹਿਣਾ ਪਿਆ ਵੀ ਬੜੀ ਸਖਤੀ ਨਾਲ ਤਾਕੀਦ ਕਰਨੀ ਸੀ, ਇਹ ਜ਼ਰੂਰੀ ਹੈ। ਸਿੱਖ ਦਾ ਕਰਮ ਹੀ ਇੱਥੋਂ ਸ਼ੁਰੂ ਹੁੰਦਾ। ਅਸੀਂ ਕਹਿੰਦੇ ਹਾਂ, ਵਾਰ-ਵਾਰ ਕਿਹਾ ਜਾਂਦਾ ਅੰਮ੍ਰਿਤ ਛਕੀਏ, ਅੰਮ੍ਰਿਤ ਪਾਨ ਕਰੋ, ਜਾਂ ਅਸੀਂ ਕਹਿੰਦੇ ਮੈਂ ਅੰਮ੍ਰਿਤ ਧਾਰੀ ਹਾਂ। ਸਾਧ ਸੰਗਤ, ਅੰਮ੍ਰਿਤ ਦਾ ਸੰਬੰਧ ਦੋ ਚੀਜ਼ਾਂ ਨਾਲ ਹੈ, ਅੰਮ੍ਰਿਤ ਵੇਲੇ ਨਾਲ ਤੇ gurbani ਦੇ ਨਾਲ।
ਜੇ ਦੋ ਚੀਜ਼ਾਂ ਹਨ ਤੇ ਅੰਮ੍ਰਿਤ ਹੈ, ਜੇ ਅੰਮ੍ਰਿਤ ਵੇਲਾ ਨਹੀਂ ਤੇ ਸਿੱਖ ਦੇ ਜੀਵਨ ਵਿੱਚ ਬਾਣੀ ਨਹੀਂ, ਨਾਮ ਨਹੀਂ, ਅੰਮ੍ਰਿਤਧਾਰੀ ਉਹ ਨਹੀਂ ਹੈ। ਐਵੇਂ ਭਰਮ ਵਿੱਚ ਨਾ ਪੈਣਾ, ਅੰਮ੍ਰਿਤਧਾਰੀ ਉਹ ਹੈ ਨਹੀਂ। ਇਹ ਕਰਮ ਦ੍ਰਿੜ ਕਰਾਇਆ ਔਰ ਇਹ ਕਰਮ ਜਿਹੜੇ ਨੇ ਨਾਮ ਜਪਣ ਵਿੱਚ ਸਹਾਇਕ ਨੇ। ਨਾਲ ਇਹ ਵੀ ਫਿਰ ਕਿਤੇ ਕਿਤੇ ਕਹਿ ਦਿੱਤਾ ਵੀ ਧਿਆਨ ਰੱਖੀ, ਇਹ ਕਰਮ ਸਿਰਫ ਪੂਰਕ ਨੇ ਸ਼ਬਦ ਨਾਲ ਜੁੜਨ ਵਾਸਤੇ, ਕਿਤੇ ਫਿਰ ਨਾ ਭੁਲੇਖੇ ਵਿੱਚ ਪੈ ਜੀ, ਕਰਮ ਕਰ ਲਵੇਂ ਤੇ ਜੁੜੇ ਨਾ, ਫਿਰ ਇਸ ਕਰਮ ਨੇ ਵੀ ਲੇਖੇ ਵਿੱਚ ਨਹੀਂ ਪੈਣਾ, ਫਿਰ ਤੇਰਾ ਜਾਗਣਾ ਵੀ ਲੇਖੇ ਵਿੱਚ ਨਹੀਂ। ਜੇ ਤੂੰ ਜਾਗਿਆ ਬੈਠਾ ਹੈ ਤੇ ਉੱਥੇ ਇੱਕ ਅਗਲਾ ਕੰਮ ਵੀ ਕਰ ਲਈ। ਕਬੀਰ ਜੀ ਨੇ ਕਿਹਾ, ਕਬੀਰ ਸੂਤਾ ਕਿਆ ਕਰੈ, ਬੈਠਾ ਰਹੋ ਅਰ ਜਾਗ। ਇਹ ਜਿਹੜਾ ਸ਼ਬਦ ਹੈ ਨਾ, ਬੈਠਾ ਰਹੋ ਅਰ ਜਾਗ, ਬਹੁਤ ਪਿਆਰਾ ਹੈ। ਕਿਉਂਕਿ ਅਸੀਂ ਕਈ ਵਾਰੀ ਕਹਿੰਦੇ ਹਾਂ ਬੰਦਾ ਨਹੀਂ ਮੰਨਦਾ ਕਿ ਮੈਂ ਗਲਤ ਕਰ ਰਿਹਾ ਹਾਂ। ਅਸੀਂ ਕਹਿੰਦੇ ਹਾਂ ਵੀ ਉੱਠ ਪੈਂਦੇ ਹਾਂ ਟਾਈਮ ਨਾਲ, ਪਰ ਉੱਠਣ ਦਾ ਮਤਲਬ ਜਾਗਣਾ ਹੋਰ ਹੈ ਤੇ ਉੱਠਣਾ ਹੋਰ ਹੈ। ਬੈਠਾ ਰਹੋ ਅਰ ਜਾਗ, ਇੱਥੇ ਹੁਕਮ ਕੀਤਾ ਵੀ ਜਾਗ ਵੀ ਤੇ ਬਹਿ ਉੱਠ ਕੇ, ਤਾਂ ਤੂੰ ਕੁਝ ਕਰ ਸਕੇਗਾ। ਇਹ ਨਹੀਂ ਵੀ ਆਦਮੀ ਲੰਮਾ ਪਿਆ ਰਹੇ, ਸੁੱਤਾ ਰਹੇ, ਆਰਾਮ ਕਰਦਾ ਰਹੇ ਤੇ ਉਹ ਜਾਗਿਆ ਹੈ। ਬੈਠਾ ਰਹੋ ਅਰ ਜਾਗ, ਜਦੋਂ ਬਵੇਗਾ ਤੇ ਜਾਗੇਗਾ, ਇੱਕ ਅਗਲਾ ਕਰਮ ਹੈ, ਜੇ ਉਹ ਛੱਡ ਦਿੱਤਾ ਤੇ ਇਹਨਾਂ ਦੋਵਾਂ ਨੇ ਲੇਖੇ ਵਿੱਚ ਨਹੀਂ ਪੈਣਾ। ਇਹ ਵੀ ਧਿਆਨ ਵਿੱਚ ਰੱਖਣਾ। ਅਗਲੀ ਪੰਕਤੀ ਵਿੱਚ ਲਿਖਿਆ ਹੈ, ਜਾਂ ਕੇ ਸੰਗ ਤੇ ਵਿਛੁਰਾ ਤਾਂ ਹੂੰ ਕੈ ਸੰਗ ਲਾਗ। ਉਹਦੇ ਨਾਲ ਜੁੜ ਜਿਹਦੇ ਨਾਲੋਂ ਤੂੰ ਵਿਛੜ ਗਿਆ, ਜਿਹਦੇ ਨਾਲੋਂ ਤੂੰ ਦੂਰ ਹੋ ਗਿਆ ਹੈ। ਇਹ ਨੇ ਕਰਮ ਉਸ ਪ੍ਰੇਮ ਨੂੰ ਉਤਪਤੀ ਕਰਨ ਵਾਸਤੇ। ਮੈਂ ਸਿਰਫ ਇੱਕੋ ਦੀ ਵਿਆਖਿਆ ਕੀਤੀ ਏ। ਇਹ ਕਰਮ ਸਹਾਇਕ ਹੈ ਪ੍ਰੇਮ ਨੂੰ ਪੈਦਾ ਕਰਨ ਵਾਸਤੇ। ਸਿੱਖ ਦਾ ਮੂਲ ਮੁੱਦਾ ਹੈ ਕਿ ਉਹਦਾ ਮਨ ਜਿਹੜਾ ਕਿਵੇਂ ਗੁਰੂ ਕੇ ਸ਼ਬਦ ਦੇ ਵਿੱਚ ਰਹਿਣਾ ਸ਼ੁਰੂ ਕਰਦਾ ਹੈ। ਇਸ ਕਰਕੇ ਪਹਿਲਾ ਜਿਹੜਾ ਸੁਭਾਅ ਸੀ ਸਾਡਾ, ਉਹ ਪ੍ਰੇਮ ਬਣਾਇਆ ਪਰਮਾਤਮਾ ਨੇ ਤੇ ਉਹਦੇ ਕਰਕੇ ਸਾਡਾ ਪਹਿਲਾ ਜਨਮ ਹੋਇਆ। ਪਰ ਜਨਮ ਤੋਂ ਬਾਅਦ ਕੁਦਰਤੀ ਤੌਰ ਤੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਜਨਮ ਤੋਂ ਪਹਿਲਾਂ ਹਰ ਇੱਕ ਮਨੁੱਖ ਧਿਆਨ ਵਿੱਚ ਹੁੰਦਾ ਹੈ, ਸ਼ਬਦ ਵਿੱਚ ਜੁੜਿਆ ਹੁੰਦਾ ਹੈ, ਭਾਵੇਂ ਕੋਈ ਵੀ ਹੈ। ਪਾਪੀ ਵੀ ਜੁੜਿਆ ਹੋਇਆ ਹੈ, ਇਹ ਸੱਚ ਹੈ। ਜਨਮ ਤੋਂ ਪਹਿਲਾਂ ਹਿਟਲਰ ਵੀ ਜੁੜਿਆ ਹੈ, ਜਨਮ ਤੋਂ ਪਹਿਲਾਂ ਔਰੰਗਜ਼ੇਬ ਵੀ ਜੁੜਿਆ ਹੋਇਆ ਹੈ। ਕਿਉਂਕਿ ਜੇ ਜਨਮ ਤੋਂ ਪਹਿਲਾਂ ਜਿਹੜੇ 9-10 ਮਹੀਨੇ ਦਾ ਸਮਾਂ ਹੈ, ਜੇ ਬੱਚਾ ਅੰਦਰੋਂ ਧਿਆਨ ਤੋਂ ਬਾਹਰ ਜਾਂਦਾ ਹੈ, ਨਾਮ ਤੋਂ ਵੱਖਰਾ ਹੁੰਦਾ ਹੈ, ਤੇ ਉਸੇ ਵੇਲੇ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਸਰੀਰ ਨੂੰ ਜਿੰਦਾ ਰੱਖਦਾ ਅੰਦਰ ਨਾਮ, ਸ਼ਬਦ ਜਿਉਂਦਾ ਰੱਖਦਾ ਅੰਦਰ, ਭਾਵੇਂ ਉਹਦੇ ਅੰਦਰ ਕਿੰਨੇ ਅੰਤਿਸ਼ਕਰਨ ਵਿੱਚ ਪਾਪ ਭਰੇ ਪਏ ਨੇ, ਪਰ ਉਹਦੀ ਸਮਾਧੀ ਲੱਗੀ ਹੋਈ ਹੈ, ਪਾਪ ਵਿੱਚੇ ਨੇ। ਇਸ ਕਰਕੇ ਇੱਥੇ ਇੱਕ ਹੋਰ ਬੜਾ ਇਸ਼ਾਰਾ ਮਿਲਦਾ ਹੈ। ਕਈ ਵਾਰੀ ਬੰਦਾ ਸਰੀਰ ਦੀਆਂ ਸਾਧਨਾਵਾਂ ਕਰਕੇ, ਸਰੀਰ ਦੇ ਆਸਣ ਸਿੱਖ ਕੇ ਨਾ ਸਮਾਧੀ ਲਾਉਣ ਦੀ ਬੰਦਾ ਜਾਚ ਸਿੱਖ ਲੈਂਦਾ ਹੈ। ਧਿਆਨ ਦਿਓ, ਬੜਾ ਇਹ ਸਮਝਣ ਵਾਲਾ ਮੁੱਦਾ ਹੈ। ਸਰੀਰ ਦੀਆਂ ਸਾਧਨਾਵਾਂ ਸਿੱਖ ਲਈਆਂ, ਇਸ ਤਰ੍ਹਾਂ ਬਹਿਣਾ, ਇਸ ਤਰ੍ਹਾਂ ਅੱਖ ਬੰਦ ਕਰਨੀ ਹੈ, ਕੰਕੋਲ ਸਿੱਧਾ ਰੱਖਣਾ, ਧਿਆਨ ਨੂੰ ਡੈਡ ਕੀਤਾ ਜਾ ਸਕਦਾ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਉਹ ਸਮਾਧੀ ਲੱਗ ਗਈ। ਅਸੀਂ ਕਹਿੰਦੇ ਹਾਂ ਇਸ ਬੰਦੇ ਦੀ 8 ਘੰਟੇ ਸਮਾਧੀ ਲੱਗਦੀ ਹੈ, 8 ਘੰਟੇ। ਪਰ ਪਤਾ ਉਦੋਂ ਲੱਗਦਾ 2 ਸਾਲਾਂ ਬਾਅਦ, ਕਹਿੰਦੇ ਤੇ ਟੁੱਟ ਗਿਆ, ਪਤਾ ਨਹੀਂ ਕੀ ਹੋਇਆ ਇਸ ਨੂੰ, 2 ਸਾਲਾਂ ਬਾਅਦ ਟੁੱਟ ਵੀ ਗਿਆ, ਕਿੱਧਰ ਚਲੀ ਗਈ ਉਹ ਸਮਾਧੀ? ਉਹ ਕੀ ਹੋਇਆ ਉਸ ਨੂੰ? ਉਹ ਸਮਾਧੀ ਕਿਵੇਂ ਦੀ ਸੀ? ਉਹ ਸਮਾਧੀ ਉਹ ਸੀ ਜਿਹੜੀ ਬੱਚੇ ਦੇ ਜਨਮ ਤੋਂ ਪਹਿਲਾਂ ਬੱਚੇ ਦੀ ਲੱਗੀ ਹੁੰਦੀ ਹੈ। ਇੱਥੇ 8 ਘੰਟੇ ਦੀ ਗੱਲ ਹੈ, ਬੱਚੇ ਦੀ ਸਮਾਧੀ 9 ਮਹੀਨੇ ਲੱਗੀ ਰਹਿੰਦੀ ਹੈ ਅੰਦਰ। 9 ਮਹੀਨੇ ਲੱਗਣ ਤੋਂ ਬਾਅਦ ਜਦੋਂ ਜਨਮ ਲੈਂਦਾ, ਉਹ ਸਭ ਸਮਾਧੀ ਟੁੱਟ ਜਾਂਦੀ, ਮਨ ਮਾਇਆ ਵਿੱਚ ਫਿਰ ਫਸ ਜਾਂਦਾ ਹੈ, ਕਿਉਂਕਿ ਉਹ ਸਮਾਧੀ ਨੇ ਉਹਦੇ ਅੰਦਰ ਦੇ ਅੰਤਿਸ਼ਕਰਨ ਵਿੱਚ ਪਏ ਹੋਏ ਪਾਪਾਂ ਨੂੰ ਨਹੀਂ ਧੋਤਾ, ਕੱਲੀ ਸਰੀਰ ਦੀ ਕਿਰਿਆ ਸੀ। ਔਰ ਇਹ ਫਰਕ ਹੈ ਹਠ ਯੋਗ ਵਿੱਚ ਤੇ ਗੁਰਮਤ ਦੇ ਵਿੱਚ। ਅਸੀਂ ਵੀ ਕਿਤੇ ਕਿਤੇ ਹਠ ਯੋਗੀ ਹੋ ਗਏ ਹਾਂ। ਸਰੀਰ ਦੀਆਂ ਕਿਰਿਆਵਾਂ ਨੇ ਬੰਦ ਕਰ ਸਕਦੇ ਉਹਨਾਂ ਨੂੰ, ਸਿੱਖਿਆ ਜਾ ਸਕਦਾ ਹੈ। ਆ ਦਾਤੂ ਤੇ ਦਾਸੂ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਸਨ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਤੇ ਗੁਰਤਾ ਗੱਦੀ ਉੱਥੇ ਦੇਣੀ ਸੀ ਜਿੱਥੇ ਪ੍ਰੇਮ ਸੀ, ਜਿੱਥੇ ਸੇਵਾ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੱਦੀ ਦੇ ਦਿੱਤੀ। ਹੁਣ ਇਸ ਗੱਦੀ ਦੇ ਵਿੱਚ, ਸੇਵਾ ਦੇ ਵਿੱਚ ਤੇ ਸਹਿਜ ਧਿਆਨ ਦੇ ਵਿੱਚ, ਨਾਮ ਦੇ ਵਿੱਚ ਦੋਵੇਂ ਬਰਕਤਾਂ ਨੇ। ਬੰਦਾ ਆਮ ਵੀ ਰਹਿੰਦਾ ਹੈ ਤੇ ਬੰਦੇ ਵਿੱਚ ਸ਼ਕਤੀਆਂ ਵੀ ਰਹਿੰਦੀਆਂ, ਦੋਵੇਂ ਚੀਜ਼ਾਂ। ਜਦੋਂ ਲੋੜ ਪੈਂਦੀ ਸ਼ਕਤੀ ਵਰਤੀ ਜਾਂਦੀ, ਨਹੀਂ ਤੇ ਨਹੀਂ ਵਰਤੀ ਜਾਂਦੀ। ਪਰ ਭੁਲੇਖਾ ਪੈ ਗਿਆ ਉਦੋਂ ਦਾਤੂ ਤੇ ਦਾਸੂ ਨੂੰ, ਜਿਹੜਾ ਭੁਲੇਖਾ ਸਾਨੂੰ ਵੀ ਅੱਜ ਪਿਆ ਹੈ ਕਿ 6 ਮਹੀਨੇ ਸਾਲ ਲਾ ਕੇ ਰਿੱਧੀਆਂ ਸਿੱਧੀਆਂ ਕਰੋ ਇਕੱਠੀਆਂ, 4 ਬੰਦੇ ਇਕੱਠੇ ਕਰੋ ਤੇ ਆਪਣਾ ਕੰਮ ਚਲਾਓ। ਰਿੱਧੀਆਂ ਸਿੱਧੀਆਂ sikhi ਨਹੀਂ ਹੈ। ਉਹ ਰਿੱਧੀਆਂ ਸਿੱਧੀਆਂ sikhi ਦੀ ਛਾਂ ਹੈ, ਜ਼ਰੂਰ ਹੈ ਬਿਲਕੁਲ। ਜਿੱਥੇ ਨਾਮ ਹੋਵੇਗਾ, ਜਿੱਥੇ sikhi ਹੋਵੇਗੀ, ਉਹਦੀ ਛਾਂ ਵਿੱਚ ਤਾਕਤਾਂ ਵਰਤਣਗੀਆਂ, ਕੋਈ ਸ਼ੱਕ ਨਹੀਂ। ਪਰ ਛਾਂ ਅਸੀਂ ਕਹਿੰਦੇ ਹਾਂ ਰੁੱਖ ਦੀ ਲੋੜ ਕੋਈ ਨਹੀਂ, ਛਾਂ ਅਸੀਂ ਜਾਲੀ ਬਣਾ ਕੇ ਬਹਿ ਜਾਂਦੇ ਹਾਂ, ਰੁੱਖ ਕੋਈ ਨਹੀਂ, sikhi ਹੈ ਨਹੀਂ ਤੇ ਸ਼ਕਤੀ ਚਾਹੀਦੀ ਸਾਨੂੰ। ਉਹਨਾਂ ਨੇ ਵੀ ਯਤਨ ਕੀਤਾ। ਦਾਤੂ ਤੇ ਦਾਸੂ ਤੁਹਾਨੂੰ ਪਤਾ ਹੈ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਤਖਤ ਤੇ ਬੈਠਿਆਂ ਦਾਤੂ ਨੇ ਲੱਤ ਮਾਰੀ ਸੀ।
ਹੁਣ ਇੱਕ ਪਾਸੇ ਉਹ ਮਾਲਕ ਏ ਗੁਰੂ ਅਮਰਦਾਸ, ਜਿਨ੍ਹਾਂ ਬਾਰੇ ਕਿਹਾ ਕਿ ਸੇਵਾ ਕਰਦਿਆਂ ਇੱਕ ਦਿਨ ਬਾਬੇ ਅਮਰਦਾਸ ਨੇ ਨਜ਼ਰ ਚੁੱਕੀ ਤੇ ਚੌਹਾਂ ਪਾਸੇ ਕੀ ਦੇਖਦੇ ਨੇ? ਇਸ ਬ੍ਰਹਿਮੰਡ ਦੀਆਂ ਸਾਰੀਆਂ ਤਾਕਤਾਂ ਚੌਵੇਂ ਪਾਸੇ ਆ ਕੇ ਖੜੀਆਂ ਹੋਈਆਂ ਨੇ। ਤੇ ਗੁਰੂ ਅਮਰਦਾਸ ਜੀ ਨੇ ਵੇਖਿਆ ਕੌਣ ਨੇ, ਅਜੇ ਸਿੱਖ ਸਨ। ਵੇਖਿਆ ਇਸ ਬ੍ਰਹਿਮੰਡ ਦੀਆਂ ਸਮੂਹ ਜਿਹੜੀਆਂ ਸੂਖਸ਼ਮ ਸ਼ਕਤੀਆਂ ਨੇ ਬੜੀਆਂ ਵੱਡੀਆਂ, ਉਹ ਸਾਹਮਣੇ ਹੱਥ ਜੋੜ ਕੇ ਖੜੀਆਂ ਨੇ ਤੇ ਗੁਰੂ ਅਮਰਦਾਸ ਜੀ ਨੂੰ ਕਹਿੰਦੀਆਂ ਨੇ, ਦੱਸੋ ਕੀ ਹੁਕਮ ਹੈ, ਕੀ ਕਾਰਜ ਕਰੀਏ, ਕੀ ਕੰਮ ਕਰੀਏ? ਗੁਰੂ ਅਮਰਦਾਸ ਜੀ ਉਸੇ ਵੇਲੇ ਗੁਰੂ ਅੰਗਦ ਦੇਵ ਜੀ ਕੋਲ ਗਏ, ਦੌੜ ਕੇ ਗਏ, ਕਹਿਣ ਲੱਗੇ ਮਹਾਰਾਜ ਕਿਰਪਾ ਕਰੋ। ਕਹਿੰਦੇ ਕਿਰਪਾ ਕਾਹਦੀ, ਕਿਰਪਾ ਤੇਰੇ ਤੇ ਹੋ ਗਈ। ਕਹਿੰਦੇ ਕਿਰਪਾ ਜ਼ਰੂਰ ਏ, ਪਰ ਇਹ ਕਿਰਪਾ ਮੈਨੂੰ ਹੋਰ ਦਿਓ। ਕਹਿੰਦੇ ਆ ਵੇਖੋ ਰਿੱਧੀਆਂ ਸਿੱਧੀਆਂ ਦੁਆਲੇ ਫਿਰਦੀਆਂ ਨੇ, ਜੋ ਮੂੰਹੋਂ ਬੋਲੀਦਾ ਹੋ ਜਾਂਦਾ ਹੈ, ਜੋ ਸੋਚੀਏ ਉਹ ਹੋਈ ਜਾਂਦਾ ਹੈ। ਚੌਹਾਂ ਪਾਸੇ ਕ੍ਰਾਂਤੀ ਆ ਗਈ, ਸ਼ਕਤੀ ਆਉਂਦੀ ਰਾਹ ਵਿੱਚ ਸਿੱਖ ਦੇ। ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਕਹਿੰਦੇ ਨੇ ਇਹਨਾਂ ਨੂੰ ਵਾਪਸ ਲੈ ਲਓ। ਗੁਰੂ ਅੰਗਦ ਦੇਵ ਮਹਾਰਾਜ ਨੇ ਕਿਹਾ ਪੁਰਖਾ, ਪੁਰਖਾ ਕਹਿੰਦੇ ਸਨ ਉਹਨਾਂ ਨੂੰ, ਪੁਰਖਾ ਇਹ ਤੇਰੀਆਂ ਹੀ ਹਨ, ਜਦੋਂ ਲੋੜ ਪਵੇਗੀ ਵਰਤੀ, ਗੁਰਮਤਿ ਦੇ ਅਨੁਸਾਰ ਵਰਤ ਲਵੀਂ, ਇਹ ਤੇਰੇ ਕੋਲ ਰਹਿਣਗੀਆਂ, ਆਉਂਦੀਆਂ ਨੇ ਤਾਕਤਾਂ ਉੱਥੇ, ਕੋਈ ਸ਼ੱਕ ਨਹੀਂ, ਪਰ ਸਿੱਖ ਕਦੀ ਵੀ ਉਹਨਾਂ ਨੂੰ ਚੇਤੇ ਵਿੱਚ ਨਹੀਂ ਰੱਖਦਾ ਕਿ ਉਹ ਮੇਰੇ ਕੋਲ ਹਨ। ਜਦੋਂ ਸਹਿਜ ਸੁਭਾਏ ਵਰਤਣਗੀਆਂ ਵਰਤ ਜਾਣਗੀਆਂ। ਇਸ ਭੁਲੇਖੇ ਵਿੱਚ ਆ ਕੇ ਜਦੋਂ ਗੁਰੂ ਅਮਰਦਾਸ ਗੁਰਤਾ ਗੱਦੀ ਤੇ ਬੈਠੇ ਤੇ ਉਸ ਥਾਂ ਤੇ ਸਾਧ ਸੰਗਤ ਗੁਰੂ ਅੰਗਦ ਦੇਵ ਜੀ ਦਾ ਪੁੱਤਰ ਸੀ ਦਾਤੂ ਤੇ ਦਾਸੂ, ਉਹਨਾਂ ਨੂੰ ਭੁਲੇਖਾ ਪੈ ਗਿਆ ਵੀ ਵਰ ਦਈਏ ਤੇ ਸ਼ਰਾਪ ਦਈਏ ਤੇ ਗੁਰੂ ਬਣ ਜੀਦਾ, ਪਲੰਗ ਲਾ ਲਓ ਵੱਡਾ ਸਾਰਾ, ਚੌਰ ਵਾਲਾ ਬੰਦਾ ਰੱਖ ਲਓ ਦਿਹਾੜੀ ਤੇ, ਗੁਰੂ ਬਣਨਾ ਕਿਹੜਾ ਔਖਾ ਹੈ। ਉੱਥੇ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਦਾਤੂ ਕਿਸੇ ਸਿੱਧ ਕੋਲ ਗਿਆ ਜਿਹਦੇ ਕੋਲ ਰਿੱਧੀਆਂ ਸਿੱਧੀਆਂ ਸਨ, ਉਹਨੂੰ ਕਹਿੰਦਾ ਮੈਨੂੰ ਰਿੱਧੀਆਂ ਸਿੱਧੀਆਂ ਸਿਖਾ ਦੇ। ਉਹਨੂੰ ਜਿੰਨੀਆਂ ਕੁ ਆਉਂਦੀਆਂ ਸਨ ਸਿਖਾ ਦਿੱਤੀਆਂ ਉਹਨੇ। ਭਾਈ ਗੁਰਦਾਸ ਜੀ ਕਹਿੰਦੇ ਨੇ ਦਾਤੂ ਸਿੱਧ ਆਸਨ ਸਿੱਖ ਆਇਆ, ਭਾਈ ਦਾਤੂ ਸਿੱਧਾਂ ਦੇ ਆਸਨ ਸਿੱਖ ਕੇ ਆਇਆ। ਪ੍ਰਯੋਜਨ ਕੀ ਸੀ? ਤਖਤ ਤੇ ਬਵਾਂਗਾ, ਲੋਕਾਂ ਨੂੰ ਦਰਸ਼ਨ ਦਿਆਂਗਾ, ਭੇਟਾਵਾਂ ਲਵਾਂਗਾ। ਉਹਨੇ ਸਿਖਾਈਆਂ, ਬਹਿ ਗਿਆ ਤਖਤ ਤੇ, ਤਖਤ ਲਾਇਆ ਵੀ। ਇਹ ਅੱਜ ਦੀ ਘਟਨਾ ਨਹੀਂ, ਪਹਿਲਾਂ ਵੀ ਲੱਗਦੇ ਰਹੇ ਨੇ ਨਾਲ। ਉਹ ਆਸਨ ਲਾ ਕੇ ਬਹਿ ਗਿਆ। ਪਰ ਸਾਧ ਸੰਗਤ, ਇੱਕ ਹੁੰਦਾ ਸਮੁੰਦਰ ਦਾ ਪਾਣੀ, ਇੱਕ ਹੁੰਦਾ ਗਿਲਾਸ ਵਿੱਚ ਪਿਆ ਹੋਇਆ ਪਾਣੀ, ਉਹ ਵੀ ਗਿਲਾਸ ਵਾਲਾ ਵੀ ਪਾਣੀ ਹੈ। ਹਾਂ, ਕਿਸੇ ਗਿਲਾਸ ਦਾ ਸੰਬੰਧ ਸਮੁੰਦਰ ਨਾਲ ਹੋਵੇ ਫਿਰ ਉਹ ਵੀ ਨਹੀਂ ਮੁੱਕਦਾ।
ਸਿੱਖ ਕੋਲ ਕੋਈ ਸ਼ਕਤੀ ਨਹੀਂ, ਉਹ ਗੁਰੂ ਨਾਲ ਕਨੈਕਸ਼ਨ ਕਰ ਲੈਂਦਾ, ਸਿਰਫ ਉੱਥੋਂ ਆਉਂਦੀ ਹੈ। ਅਸੀਂ ਇਸ ਭਰਮ ਵਿੱਚ ਪੈ ਗਏ ਹਾਂ। ਇਸ ਕਰਕੇ ਇਹ ਤਾਕਤਾਂ ਤੇ ਸਨ, ਪਰ ਸਾਧ ਸੰਗਤ ਇਹ ਰਸਤੇ ਵਿੱਚ ਭਟਕਾਉਣ ਵਾਲੀਆਂ ਸਨ। ਖੁਦ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਜਦੋਂ ਬਾਬੇ ਬਕਾਲੇ ਵਿੱਚ ਬੈਠੇ ਸਨ, ਇੱਕ ਵਿਅਕਤੀ, ਇੱਕ ਸਿੱਖ ਬੜੀ ਦੂਰ ਅਰਦਾਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਮੇਰਾ ਜਹਾਜ਼ ਡੁੱਬ ਚੱਲਾ ਹੈ, ਮੇਰੇ ਤੇ ਕਿਰਪਾ ਕਰੋ। ਭਾਈ ਮੱਖਣ ਸ਼ਾਹ, ਮੇਰਾ ਜਹਾਜ਼ ਡੁੱਬਣ ਲੱਗਾ, ਬਚਾਓ। ਜਦੋਂ ਉਹਨੇ ਅਰਦਾਸ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਉਹਦਾ ਜਹਾਜ਼ ਬੰਨੇ ਲਾਇਆ, ਬੇੜਾ ਬੰਨੇ ਲਾਇਆ। ਜਦੋਂ ਬੇੜਾ ਬੰਨੇ ਲਾਇਆ ਤੇ ਉਹਨੇ ਆ ਮਨ ਦੇ ਵਿੱਚ ਇੱਕ ਅਰਦਾਸ ਕੀਤੀ ਸੀ। ਸੁਖਣਾ ਸ਼ਬਦ ਅਸੀਂ ਨਾ ਵਰਤੀਏ ਭਾਵੇਂ, ਪਰ ਇਹ ਅਰਦਾਸ ਤੇ ਹੁੰਦੀ ਹੈ ਨਾ ਬੰਦੇ ਦੀ ਵੀ ਮੈਂ ਜਾ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਚੜਾਵਾਂਗਾ, ਦਿਆਂਗਾ। ਉਹਨੇ ਅਰਦਾਸ ਕੀਤੀ ਸੀ 500 ਮੋਹਰ ਮੈਂ ਸਤਿਗੁਰੂ ਦੇ ਦਰ ਤੇ ਦਿਆਂਗਾ। ਜਦੋਂ ਬੇੜਾ ਬੰਨੇ ਲੱਗ ਗਿਆ, ਤੁਰਦਾ ਨਾਲ ਵੱਡਾ ਆਦਮੀ ਸੀ, ਲਾਓ ਲਸ਼ਕਰ ਲੈ ਕੇ ਅੰਮ੍ਰਿਤਸਰ ਗਿਆ। ਪਤਾ ਨਹੀਂ ਲੱਗਦਾ ਗੁਰੂ ਕੌਣ ਹੈ। ਗੁਰੂ ਅੰਗਦ ਦੇਵ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਚੜ੍ਹਾਈ ਕਰ ਗਏ ਤੇ ਕਹਿ ਗਏ ਸਨ ਬਾਬਾ ਬਕਾਲੇ, ਬਕਾਲੇ ਵਿੱਚ ਹੈ ਬਾਬਾ ਇਸ ਵੇਲੇ। ਜਦੋਂ ਅੰਮ੍ਰਿਤਸਰ ਗਿਆ ਉਹਨਾਂ ਨੇ ਕਿਹਾ ਇੱਥੇ ਕੋਈ ਗੁਰੂ ਨਹੀਂ, ਪਤਾ ਨਹੀਂ ਕੌਣ ਹੈ। ਫਿਰ ਗਿਆ ਬਕਾਲੇ, ਬਕਾਲੇ ਬਾਈ ਬੈਠੇ ਸਨ ਅੱਗੇ ਮੰਜੀਆਂ ਤੇ। ਹੁਣ ਪਤਾ ਨਹੀਂ ਲੱਗਦਾ ਗੁਰੂ ਕੌਣ ਇਹਨਾਂ ਵਿੱਚੋਂ। ਪੰਜ ਪੰਜ ਮੋਹਰਾਂ ਰੱਖਦਾ ਰਿਹਾ ਤੇ ਮਨ ਵਿੱਚ ਵਿਚਾਰ ਕੀਤੀ, ਜਿਹੜਾ ਗੁਰੂ ਹੋਵੇਗਾ ਉਹ 500 ਮੰਗ ਲਏਗਾ। ਜਦੋਂ ਉਹਨਾਂ ਨੇ ਪੰਜ ਪੰਜ ਲਈਆਂ, ਵਲੇਟ ਲਈਆਂ, ਜੇਬ ਵਿੱਚ ਪਾਈਆਂ, ਫਿਰ ਭਾਈ ਮੱਖਣ ਸ਼ਾਹ ਜਾਂਦਾ ਗੁਰੂ ਤੇਗ ਬਹਾਦਰ ਸਾਹਿਬ ਕੋਲ। ਅੱਗੇ ਮਾਤਾ ਗੁਜਰੀ ਜੀ ਨੇ, ਮਾਤਾ ਨਾਨਕੀ ਜੀ ਨੇ, ਉਹਨਾਂ ਦੀ ਡਿਊਟੀ ਸੀ ਕਿਸੇ ਨੂੰ ਮਿਲਣ ਨਹੀਂ ਦੇਣਾ, ਇਕਾਂਤ ਵਿੱਚ ਰਹੇ। ਬਹੁਤਾ ਸਮਾਂ ਗੁਰੂ ਤੇਗ ਬਹਾਦਰ ਸਾਹਿਬ ਇਸ ਧਰਤੀ ਤੇ, ਬਕਾਲੇ ਦੀ ਧਰਤੀ ਤੇ ਮਿਹਣੇ ਰੱਖਦਾ 25-26 ਸਾਲ ਦਾ ਜੀਵਨ ਨਿਰੰਤਰ ਇਕਾਂਤ ਵਿੱਚ ਬਿਤਾ ਦੇਣਾ, ਸਿਮਰਨ ਵਿੱਚ ਬਿਤਾ ਦੇਣਾ। ਜਦੋਂ ਗਿਆ ਤੇ ਮਾਤਾ ਗੁਜਰੀ ਜੀ ਨੇ ਕਿਹਾ ਇਜਾਜ਼ਤ ਨਹੀਂ। ਬਾਹਰ ਜਦੋਂ ਗੱਲਬਾਤ ਹੋ ਰਹੀ ਸੀ ਤੇ ਮਾਤਾ ਨਾਨਕੀ ਜੀ ਨੇ ਵੀ ਕਿਹਾ ਵੀ ਗੁਜਰੀ ਅੰਦਰ ਜਾਣ ਦੇ ਇਸ ਨੂੰ, ਤੇ ਅੰਦਰੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਇਸ਼ਾਰਾ ਕਰ ਦਿੱਤਾ ਵੀ ਇਹਨੂੰ ਅੰਦਰ ਆਉਣ ਦਿਓ, ਬੜੀ ਦੂਰੋਂ ਆਇਆ ਹੈ। ਜਦੋਂ ਅੰਦਰ ਜਾ ਕੇ ਨਾ ਪੰਜ ਮੋਹਰਾਂ ਰੱਖੀਆਂ ਭਾਈ ਮੱਖਣ ਸ਼ਾਹ ਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਬਚਨ ਕਹੇ, ਕਹਿਣ ਲੱਗੇ ਮੱਖਣ ਸ਼ਾਹ ਜਿੱਦਣ ਡੁੱਬਦਾ ਸੈ ਉਦਣ 500, ਅੱਜ ਬੇੜਾ ਬੰਨੇ ਲੱਗ ਗਿਆ ਤੇ 5 ਰਹਿ ਗਈਆਂ ਨੇ। ਤਿਆਗੀ ਹੈ ਗੁਰੂ, ਵੈਰਾਗੀ ਹੈ, ਉਦਾਸੀ ਹੈ।
ਪਰ ਤਿਆਗ ਵਿਰਾਗ ਦੇ ਅਰਥ ਮਾਇਆ ਦਾ ਤਿਆਗ ਨਹੀਂ ਸੀ। ਕਹਿਣ ਲੱਗੇ ਅੱਜ ਪੰਜਾਂ ਤੇ ਬਸ ਗੁਰੂ ਦੇ ਦੀਦਾਰ, ਕਿਉਂਕਿ ਗੁਰੂ ਨੂੰ ਤੇ ਧਰਮ ਨੂੰ ਤੇ ਪਰਮਾਤਮਾ ਨੂੰ ਸੱਚ ਜਾਣੋ। ਆਦਮੀ ਮੰਨੇਗਾ ਹੀ ਤਾਂ ਉਹਦੀ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਕੋਈ ਨਾ ਕੋਈ ਕ੍ਰਿਸ਼ਮਾ ਨਹੀਂ ਨਾ ਵਾਪਰਦਾ, ਓਨਾ ਚਿਰ ਸ਼ਬਦ ਸਿਰਫ ਧਰਮਾਂ ਵਿੱਚ, ਸ਼ਬਦਾਂ ਵਿੱਚ ਧਰਮ ਰਹਿੰਦਾ ਹੈ, ਓਨਾ ਚਿਰ ਅੰਦਰ ਨਹੀਂ। ਬੰਦੇ ਦਾ ਮਨ ਜਿਹੜਾ ਹੈ ਉਹ ਕੁਝ ਨਾ ਕੁਝ ਚਾਹੁੰਦਾ ਵੀ ਆ ਹੋਵੇ ਸਾਹਮਣੇ ਵੇਖੇ, ਤੇ ਜਦੋਂ ਵਾਪਰੇਗਾ, ਜਦੋਂ ਵਾਪਰਿਆ ਸਾਹਮਣੇ, ਮੱਖਣ ਸ਼ਾਹ ਦੇ ਅੰਦਰੋਂ ਪ੍ਰੇਮ ਦਾ ਇੱਕ ਉਬਾਲ ਆਇਆ, ਸਾਰੀਆਂ ਮੋਹਰਾਂ ਉੱਥੇ ਢੇਰੀ ਕਰ ਦਿੱਤੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੇਖਿਆ ਵੀ ਮੱਖਣ ਸ਼ਾਹ ਆਪੇ ਤੋਂ ਬਾਹਰ ਹੋ ਗਿਆ ਹੈ, ਕਿਉਂਕਿ ਇਹ ਕਿਰਪਾ ਹੈ, ਕਿਰਪਾ ਨੂੰ ਹੁਣ ਪਚਾ ਨਹੀਂ ਸਕੇਗਾ, ਗੁਰੂ ਦਾ ਹੁਕਮ ਹੀ ਸੀ। ਉਹਨੇ ਫਿਰ ਬਾਹਰ ਜਾ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਪੂਰਾ ਗੁਰੂ ਇੱਧਰ ਹੈ। ਰੌਲਾ ਪਾ ਕੇ ਉੱਥੇ ਸੰਗਤ ਨੂੰ ਜੋੜਿਆ। ਬੇਨਤੀ ਕਰ ਰਿਹਾ ਸਾਂ, ਇਹ ਤਾਕਤਾਂ ਨੇ ਜਹਾਜ਼ ਬੰਨੇ ਲਾਇਆ, ਪਰ ਇਹਨਾਂ ਦੀ ਵਰਤੋਂ sikhi ਦੇ ਅਨੁਸਾਰ ਗੁਰੂ ਸਾਹਿਬ ਨੇ ਸਿਖਾਈ। ਮੈਂ ਬੇਨਤੀ ਕਰ ਰਿਹਾ ਸਾਂ, ਜਨਮ ਤੋਂ ਪਹਿਲਾਂ ਬੱਚਾ ਜਿਹੜੀ ਸਮਾਧੀ ਵਿੱਚ ਹੈ, ਭਾਵੇਂ ਉਹ ਪਾਪੀ ਹੈ ਭਾਵੇਂ ਪੁੰਨੀ ਹੈ, ਸਮਾਧੀ ਉਹਦੀ ਲੱਗੀ ਹੋਈ ਹੈ। ਤੇ ਮੈਂ ਵੀ ਬੇਨਤੀ ਕਰਦਿਆਂ, ਜੇ ਬੰਦੇ ਦਾ ਅੰਦਰ ਨਹੀਂ ਧੁਪਿਆ, ਉਹਦੇ ਮਨ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਗੰਦ ਨਹੀਂ ਨਿਕਲਿਆ, ਕਿਉਂ ਨਾ ਸਮਾਧੀ ਲਾ ਲਵੇ, ਉਹ ਸਿੱਧ ਹੈ ਨਹੀਂ, ਉਹ ਸੰਤ ਹੈ ਨਹੀਂ ਹੈ। ਸਮਾਧੀ ਦੇ ਉੱਤੇ ਡਿਪੈਂਡ ਨਾ ਕਰਨਾ, ਉਸੇ ਦਸ਼ਾ ਵਿੱਚ ਚਲਾ ਜਾਏਗਾ ਜਿਹਦੇ ਵਿੱਚ ਬੱਚਾ ਸੀ। ਤੇ ਬੱਚੇ ਦਾ ਜਨਮ ਹੋਇਆ, ਫਿਰ ਸਮਾਧੀ ਗਈ ਕਿੱਧਰ ਦੀ ਕਿੱਧਰ, ਫਿਰ ਹੋ ਗਿਆ ਸੰਸਾਰੀ। ਇਸੇ ਤਰ੍ਹਾਂ ਜਿਹੜਾ ਬੰਦਾ ਆਪਣੇ ਸਿਰਫ ਸਰੀਰ ਨੂੰ ਰੋਕ ਲੈਂਦਾ ਹੈ, ਅਸੀਂ ਕਹਿੰਦੇ ਫਲਾਣੇ ਥਾਂ ਤੇ ਜਾਓ ਜੀ, ਉੱਥੇ ਧਿਆਨ ਲਾਉਣ ਦੀ ਜਾਂਚ ਦੱਸਦੇ, ਧਿਆਨ ਲਾਉਣਾ ਠੀਕ ਹੈ, ਚੰਗੀ ਗੱਲ ਹੈ, ਰੁਕ ਜਾਏ, ਪਰ ਜਿਹੜਾ ਸੱਚੇ ਪਾਤਸ਼ਾਹ ਨੇ ਕਿਹਾ ਨਾ, ਉਹ ਤਰੀਕਾ ਹੋਰ ਏ। ਉਹ ਕਹਿੰਦੇ ਨੇ ਪਿਆਰ ਕਰ ਰੱਬ ਨੂੰ, ਨਾਮ ਜਪ, ਇਸ ਰਾਹ ਤੇ ਤੁਰ, ਤੇ ਜਦੋਂ ਤੇਰਾ ਅੰਦਰ ਧੁਪਦਾ ਜਾਏਗਾ ਨਾ, ਧੁਪਦਾ ਜਾਏਗਾ, ਜਦੋਂ ਪੂਰਾ ਸ਼ੁੱਧ ਹੋ ਜਾਏਗਾ, ਉਦੋਂ ਲੱਗੇਗਾ ਸਹਿਜ ਧਿਆਨ। ਸਹਿਜ ਧਿਆਨ ਦਾ ਮਤਲਬ ਬਿਨਾਂ ਲਾਉਣ ਤੋਂ ਲੱਗਣਾ। ਆਦਮੀ ਲਾਉਣਾ ਨਹੀਂ ਚਾਹੁੰਦਾ, ਪਰ ਸ਼ਬਦ ਉਹਦੇ ਧਿਆਨ ਨੂੰ ਧੂ ਧੂ ਕੇ ਉਹਦੇ ਕੇਂਦਰ ਤੇ ਲੈ ਕੇ ਜਾਂਦਾ ਹੈ, ਖਿੱਚਦਾ ਉਸ ਨੂੰ। ਉਹ ਹੈ ਅਸਲੀ ਧਿਆਨ। ਥੋੜ੍ਹਾ ਜਿਹਾ ਯਤਨ ਸਿੱਖ ਕਰਦਾ ਹੈ। ਜੇ ਸਿੱਖ ਨੇ ਧਿਆਨ ਲਾਉਣਾ ਵੀ ਹੈ ਤੇ ਉਸ ਸਿਧਾਂਤ ਨੂੰ ਯਾਦ ਰੱਖੇ ਜਿਹਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਕਦਮ ਚੁੱਕੇ ਸਿੱਖ ਤੇ ਹਜ਼ਾਰਾਂ ਕਦਮ ਗੁਰੂ ਉਹਦੇ ਵੱਲ ਤੁਰ ਕੇ ਆਵੇ।
1% ਸਿੱਖ ਲਾਏ ਧਿਆਨ ਤੇ 99% ਗੁਰੂ ਉਹਦੇ ਧਿਆਨ ਨੂੰ ਖਿੱਚੇ। ਉਹ ਹੈ ਅਸਲੀ ਸਿੱਖ ਦਾ ਧਿਆਨ। ਉਹਨੂੰ ਕਹਿ ਕਲਗੀਆਂ ਵਾਲੇ ਨੇ ਧਿਆਨ ਧਰੋ ਤੇ ਕੋ ਮਨ ਮੈਂ ਜੇ ਕੋ ਅਮਤੋਜ ਸਭੈ ਜਗ ਛਾਇਓ। ਤੇ ਅੰਦਰ ਜਿੰਨਾ ਚਿਰ, ਇਸ ਲਈ ਕਿਹਾ ਮਤ ਨੂੰ ਧੋ, ਪਾਪਾਂ ਨਾਲ ਭਰੀ ਗਈ ਹੈ, ਨਾਮ ਨੂੰ ਪਿਆਰ ਕਰ, ਨਾਮ ਜਪ, gurbani ਨੂੰ ਪਿਆਰ ਕਰ, ਸੇਵਾ ਕਰ, ਅੰਦਰ ਨੂੰ ਝੁਕਾਉਣ ਦਾ ਯਤਨ ਕਰ, ਅੰਦਰ ਵਿੱਚ ਨਰਮਾਈ ਪੈਦਾ ਕਰ। ਇਹ ਗੁਣ ਜਿਉਂ-ਜਿਉਂ ਆਉਣਗੇ ਅੰਦਰੋਂ ਸਾਰੇ ਪਸ਼ੂ ਨਿਕਲ ਜਾਣਗੇ, ਬਿਰਤੀਆਂ ਬਾਹਰ ਨਿਕਲ ਜਾਣਗੀਆਂ। ਜਦੋਂ ਸਾਰੇ ਪਸ਼ੂਆਂ ਦੀਆਂ ਬਿਰਤੀਆਂ ਬਾਹਰ ਨਿਕਲ ਗਈਆਂ, ਉਸ ਵੇਲੇ ਤੇਰੇ ਅੰਦਰ ਪ੍ਰੇਮ ਦੀ ਕਿਰਨ ਪੈਦਾ ਹੋਵੇਗੀ। ਉਸ ਵੇਲੇ ਜਨਮ ਦਾ ਅਸਲੀ ਮਨੋਰਥ ਪਤਾ ਲੱਗੇਗਾ। ਉਹਦੇ ਤੋਂ ਪਹਿਲਾਂ ਮਨੁੱਖ ਭਟਕਦਾ ਰਹੇਗਾ, ਭਰਮਦਾ ਰਹੇਗਾ। ਇਸ ਕਰਕੇ ਪਹਿਲਾ ਜਨਮ ਹੋਇਆ ਮਨੁੱਖ ਦਾ ਪ੍ਰੇਮ ਦੀ ਵਾਸ਼ਨਾ ਕਰਕੇ ਪਰਮਾਤਮਾ ਨੇ ਆਪ ਕਰਾਇਆ। ਉਹਦੇ ਤੋਂ ਬਾਅਦ ਅਸੀਂ ਜਨਮੇ ਤੇ ਗੁਰੂ ਅਮਰਦਾਸ ਜੀ ਕਹਿੰਦੇ ਨੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਦੇਸ਼ ਜਿੱਥੇ ਅਸੀਂ ਜੀ ਰਹੇ ਹਾਂ, ਇੱਥੇ ਮਾਇਆ ਦੀ ਰੇਂਜ ਹੈ। ਮਾਇਆ ਮਨੁੱਖ ਨੂੰ ਖਿੱਚਦੀ ਕੁਦਰਤੀ ਹੈ। ਬਾਹਰ ਉਹਨੇ ਖਿੱਚਣਾ ਜਨਮ ਤੋਂ ਬਾਅਦ, ਕੁਝ ਵੇਖੇਗਾ, ਕੁਝ ਸੁਣੇਗਾ, ਕੁਝ ਬੋਲੇਗਾ, ਕੁਝ ਕੰਮ ਕਰੇਗਾ, ਤਾਂ ਹੀ ਸਰੀਰ ਚੱਲੇਗਾ ਨਾ। ਮਾਇਆ ਉਸਨੇ ਆਪ ਬਣਾਈ, ਪਰ ਇੱਥੇ ਗਲਤੀ ਕੀ ਹੋਈ? ਪਾਣੀ ਉਸਨੇ ਆਪ ਬਣਾਇਆ, ਪਰ ਪਾਣੀ ਡੁੱਬਣ ਵਾਸਤੇ ਨਹੀਂ ਸੀ ਬਣਾਇਆ, ਪਾਣੀ ਤਰਨ ਵਾਸਤੇ ਬਣਾਇਆ। ਸੰਸਾਰ ਨੂੰ ਸਮੁੰਦਰ ਕਿਹਾ ਹੀ ਤਾਂ ਹੈ। ਸਮੁੰਦਰ ਦਾ ਅਰਥ ਹੁੰਦਾ ਪਾਣੀ। ਸਾਧ ਸੰਗਤ, ਤਰਨਾ ਹੋਵੇ ਤਾਂ ਵੀ ਪਾਣੀ ਚਾਹੀਦਾ ਹੈ, ਡੁੱਬਣਾ ਹੋਵੇ ਤੇ ਤਾਂ ਵੀ ਪਾਣੀ ਚਾਹੀਦਾ ਹੈ, ਪਰਮਾਤਮਾ ਨਾਲ ਜੁੜਨਾ ਹੋਵੇ ਤੇ ਮਾਇਆ ਚਾਹੀਦੀ ਹੈ, ਪਰਮਾਤਮਾ ਤੋਂ ਟੁੱਟਣਾ ਹੋਵੇ ਤੇ ਤਾਂ ਵੀ ਮਾਇਆ ਤੋੜਦੀ ਹੈ। ਆਪ ਜੀ ਕਹੋਗੇ ਪਰਮਾਤਮਾ ਨਾਲ ਜੁੜਨਾ ਹੋਵੇ ਤੇ ਮਾਇਆ ਦੀ ਕੀ ਲੋੜ ਹੈ? ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨਾ, ਜੇ ਰੱਬ ਨਾਲ ਜੁੜਨਾ ਹੈ ਤੇ ਸਰੀਰ ਮੰਗਣਾ ਪਏਗਾ, ਸਰੀਰਧਾਰੀ ਹੋਣਾ ਪਏਗਾ, ਤੈਨੂੰ ਜਨਮ ਲੈਣਾ ਪਏਗਾ। ਇਸ ਦੇਹੀ ਕੋ ਸਿਮਰੈ ਦੇਵ, ਇਹ ਦੇਹੀ ਦੇਵਤੇ ਵੀ ਮੰਗਦੇ ਨੇ। ਤੇ ਦੇਹੀ ਕੀ ਹੈ? ਸਰੀਰ ਕੀ ਹੈ? ਸਰੀਰ ਦੇ ਕੀ ਅਰਥ ਨੇ? ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਸਰੀਰ ਸਭ ਤੋਂ ਵੱਡੀ ਮਾਇਆ, ਸਰੀਰ ਮਾਇਆ ਹੈ। ਮਾਇਆ ਤੋਂ ਬਿਨਾ ਪਰਮਾਤਮਾ ਨਾਲ ਕਿਵੇਂ ਜੁੜੋਗੇ? ਸਰੀਰ ਤੋਂ ਬਿਨਾ ਕਿਵੇਂ ਜੁੜੋਗੇ? ਸਰੀਰ ਹੀ ਨਹੀਂ, ਮਾਇਆ ਹੀ ਪਰਮਾਤਮਾ ਨਾਲ ਜੋੜਨ ਦਾ ਸਾਧਨ ਹੈ। ਇਸ ਲਈ ਕਈ ਵਾਰੀ ਬੰਦਾ ਭੁਲੇਖੇ ਵਿੱਚ ਪੈ ਜਾਂਦਾ ਵੀ ਮਾਇਆ ਬਣਾਈ ਰੱਬ ਨੇ, ਇੱਧਰ ਰੌਲਾ ਕਿਉਂ ਪਾਉਂਦੇ ਨੇ ਧਰਮੀ ਬੰਦੇ, ਮਾਇਆ ਤੋਂ ਬਚੋ। ਵੈਸੇ ਬਹੁਤੇ ਰੌਲਾ ਪਾ ਦਿੰਦੇ ਨਾ, ਇੰਨਾ ਚਾਹੀਦਾ ਨਹੀਂ ਹੈ, ਲੋੜ ਤੋਂ ਵੱਧ ਹੈ।
ਉਹਦਾ ਫੈਸਲਾ ਨਹੀਂ ਕੀਤਾ ਜਾਂਦਾ। ਮਾਇਆ ਤਿਆਗੋ ਜੀ, ਛੱਡੋ, ਮਾਇਆ ਤੋਂ ਉੱਚੇ ਉੱਠੋ। ਇਹ ਬੜੇ ਮਹਾਂਪੁਰਸ਼ ਨੇ ਜੀ, ਇਹ ਮਾਇਆ ਨੂੰ ਹੱਥ ਹੀ ਕੋਈ ਨਹੀਂ ਲਾਉਂਦੇ, ਇਹ ਜੀ ਖਾਂਦੇ ਕੁਝ ਨਹੀਂ। ਇਸ ਤਰ੍ਹਾਂ ਦੇ ਕੁਝ ਗਿਆਨ ਐਸੇ ਜੋੜ ਦਿੱਤੇ ਜਾਂਦੇ ਨੇ ਧਰਮ ਦੇ ਨਾਲ ਕਿ ਜਿਨ੍ਹਾਂ ਦਾ ਕੋਈ ਕਿਤੇ ਬੇਸ ਨਹੀਂ ਹੁੰਦਾ, ਧਰਮ ਵਿੱਚ ਪੈਰ ਨਹੀਂ ਲੱਗਦੇ ਕਿਤੇ। ਉਹ ਵੈਸੇ ਬਣਾਏ ਜਾਂਦੇ ਨੇ, ਇੱਕ ਬੋਲਦਾ ਦੂਜਾ ਤੀਜਾ, ਉਹ ਗਿਆਨ ਪੱਕਾ ਹੋ ਜਾਂਦਾ ਹੈ। ਉਹ ਸਹਿਜੇ ਸਹਿਜੇ ਪਰਮਾਨੈਂਟਲੀ ਫਿਕਰੇ ਬਣ ਜਾਂਦੇ ਨੇ। ਜਿਹੜਾ ਜਨਮ ਲੈਂਦਾ ਉਹ ਬੋਲੀ ਜਾਂਦਾ, ਉਹ ਚਲਾ ਜਾਂਦਾ, ਪਿਛਲਾ ਆਉਂਦਾ ਉਹ ਵੀ ਬੋਲੀ ਜਾਂਦਾ, ਉਹਦੇ ਅਰਥ ਕੋਈ ਨਹੀਂ ਹੁੰਦੇ। ਮਾਇਆ ਤੋਂ ਬਿਨਾਂ ਪਰਮਾਤਮਾ ਨਾਲ ਸੰਬੰਧਿਤ ਨਹੀਂ ਹੋਇਆ ਜਾ ਸਕਦਾ। ਸਰੀਰ ਹੈ ਪਰਮਾਤਮਾ ਨੂੰ ਮਿਲਣ ਦਾ ਸਾਧਨ, ਸਰੀਰ ਮਾਇਆ ਹੀ ਹੈ ਸਾਰਾ। ਇਸ ਕਰਕੇ ਪਰ ਜਦੋਂ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਲੋੜ ਤੋਂ ਵੱਧ ਅਸੀਂ ਇਸ ਮਾਇਆ ਦੀ ਵਰਤੋਂ ਕਰ ਲਈ, ਆ ਇੱਕ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ ਕਿ ਬੰਦੇ ਦਾ ਜੀਵਨ ਹੈ ਪਾਣੀ, ਪਾਣੀ ਵੀ ਸਾਧ ਸੰਗਤ ਮਿਲੇ ਨਾ ਤੇ ਮਨੁੱਖ ਮਰਦਾ ਹੈ, ਤੇ ਜੇ ਪਾਣੀ ਬਹੁਤਾ ਪੀ ਜਾਈਏ ਤਾਂ ਵੀ ਬੰਦਾ ਮਰਦਾ ਹੈ। ਦੋਵਾਂ ਹਾਲਤਾਂ ਵਿੱਚ ਉਹਦਾ ਇੱਕ ਥਾਂ ਹੈ ਕਿ ਕਿੰਨਾ ਇਹਨੂੰ ਵਰਤਣਾ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ 239 ਵਾਲੇ ਮੁੱਖ ਸੇਵਾਦਾਰ Giani Kulwant Singh Ji 239 ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ 1300 ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। 98769 45722 ਤੇ WhatsApp message ਭੇਜੋ।